ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅ, ਮੈਂ ਮਾਸਟਰ ਸਲੀਮ ਤੇ ਇਹ ਮੇਰਾ ਭਾਂਜਾ ਤੇ ਸਾਡਾ ਬੌਸ ਵੀ ਆ ਰਿੱਕੀ ਤੇਜੀ। ਔਰ ਰਿੱਕੀ ਦੀ ਕੰਪਨੀ ਤੋਂ ਅ, ਬਹੁਤ ਹੀ ਖੂਬਸੂਰਤ ਅ, ਸ੍ਰਿਸ਼ਟੀਕਰਤਾ Bhagwan Valmiki ਮਹਾਰਾਜ ਜੀ ਦਾ ਭਜਨ ਆ ਰਿਹਾ, ਜਿਹਨੂੰ ਮੈਂ ਗਾਇਆ ਹੈ ਤੇ ਪਰਵੇਜ਼ ਪੇਜੀ ਸ਼ਾਹਕੋਟੀ ਸਾਹਿਬ ਨੇ ਗਾਇਆ ਹੈ। ਮਿਊਜ਼ਿਕ ਕੀਤਾ ਹੈ ਅ, ਅਮਿਤ ਹਰੀ ਨੇ, ਲਿਰਿਕਸ ਬਾਏ ਲੇਟ ਸ਼੍ਰੀ ਚਮਨ ਲਾਲ ਸ਼ੁਗਲ ਸਾਹਿਬ ਔਰ ਵੀਡੀਓ ਸਾਡੇ ਬਹੁਤ ਹੀ ਅੱਛੇ ਕਰਨ ਬਰਾੜ ਸਾਹਿਬ ਤੇ ਪੇਸ਼ਕਸ਼ ਰਿੱਕੀ ਤੇਜੀ। ਜਲਦੀ ਆਏਗੀ ਕਿਉਂਕਿ ਅ, ਭਗਵਾਨ ਦਾ ਅ, ਪ੍ਰਗਟ ਦਿਵਸ ਆ ਗਿਆ ਹੈ। ਅ, ਕਦੋਂ ਰਿਲੀਜ਼ ਕਰਨਾ ਵਿੱਕੀ? ਅ, ਰਿੱਕੀ?
ਕੱਲ ਜੀ।
ਕੱਲ ਨੂੰ ਰਿਲੀਜ਼ ਹੋ ਜਾਏਗਾ ਜੀ ਤਿੰਨ ਅਕਤੂਬਰ ਨੂੰ। ਤੁਸੀਂ ਸਾਰਿਆਂ ਨੇ ਭਰਵੀਂ ਸਪੋਰਟ ਕਰਨੀ ਹੈ ਕਿਉਂਕਿ ਮੈਨੂੰ ਅ, ਸਲੀਮ ਤੋਂ ਮਾਸਟਰ ਸਲੀਮ ਬਣਾਉਣ ਵਿੱਚ ਵਾਲਮੀਕ ਬਰਾਦਰੀ ਦਾ ਬਹੁਤ ਵੱਡਾ ਹੱਥ ਹੈ ਤੇ ਮੈਂ ਇਹ ਅਹਿਸਾਨ ਕਦੀ ਵੀ ਨਹੀਂ ਭੁੱਲ ਸਕਦਾ ਪੂਰੀ ਕੌਮ ਦਾ। ਔਰ ਮੈਂ ਕੌਮ ਦਾ ਬੱਚਾ ਤੇ ਹਮੇਸ਼ਾ ਬੱਚਾ ਹੀ ਰਵਾਂਗਾ। ਔਰ ਸਾਡਾ ਭਜਨ ਰਿਲੀਜ਼ ਹੋ ਰਿਹਾ ਜੀ, ਪ੍ਰਭੂ ਵਾਲਮੀਕੀ ਅਵਤਾਰ ਆ ਗਿਆ, ਖੁਸ਼ੀਆਂ 'ਚ ਸਾਰਾ ਸੰਸਾਰ ਆ ਗਿਆ।